ਜਾ ਗੁਰਦੇਵ ਧੰਨ ਗੁਰਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਗੰਪੁਰਾ ਏਡ ਇੰਟਰਨੈਸ਼ਨਲ ਇੰਡੀਆ ਬ੍ਰਾਂਚ ਵੱਲੋਂ ਚੌਥੇ ਫ੍ਰੀ ਮੈਡੀਕਲ ਕੈਂਪ ਦੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਚੁਕੀਆਂ ਹਨ ਇਹ ਜਾਣਕਾਰੀ ਪ੍ਰਧਾਨ ਸ਼੍ਰੀ ਲక్ష్మణ ਲਾਲ ਜੀ ਬੰਗੜ ਤੇ ਸੰਸਥਾ ਦੇ ਸੀਨੀਅਰ ਆਰਗੇਨਾਈਜ਼ਰ ਮੰਦੀ ਕੁਮਾਰ ਜੀ ਬੰਗੜ ਨੇ ਟੈਲੀਫੋਨ ਰਾਹੀਂ ਹੈੱਡ ਆਫਿਸ ਫਰਾਂਸ ਨੂੰ ਦਿੱਤੀ ਮਹਾਨ ਕ੍ਰਾਂਤੀਕਾਰੀ ਰਹਿਬਰ ਸਤਿਗੁਰੂ ਰਵਿੰਦਾਸ ਜੀ ਮਹਾਰਾਜ ਜੀ ਦੇ 699 ਪ੍ਰਕਾਸ਼ ਪੁਰਬਤੇ ਬੇਗੰਪੁਰ ایڈ ਇੰਟਰਨੈਸ਼ਨਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਚੌਥਾ ਫ੍ਰੀ ਮੈਡੀਕਲ ਕੈਂਪ ਲਗਵਾਇਆ ਜਾ ਰਿਹਾ ਹੈ ਮਨੁੱਖਤਾ ਦੀ ਸੇਵਾ ਹੀ ਉੱਤਮ ਧਰਮ ਹੈ ਇਸ ਮਹਾਵਾਖ ਦੇ ਪਰਥਾਈ ਗੁਰੂ ਸਾਹਿਬ ਦੀ ਸੋਚ ਬੇਗਉੜਾ ਸਹਿਰ ਕੋ ਨਾਉ ਦੂਖ ਅੰਧੋ ਨਹੀਂ ਟੇਠੋ ਨਾ ਤਸਵੀਸ ਖਿਰਾਜ਼ ਨ ਮਾਲ ਖੌਫ ਨਖਤਾ ਨ ਤਰਸ ਜਵਾਲ ਦੇਨ ਦੁਨੀਆ ਦੇ ਦੁੱਖਾਂ ਦਾ ਜਗਤ ਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਅਸਥਾਨ ਸੀਰ ਗਵਰਦਨ ਕਾਂਸੀ ਬਨਾਰਸ ਉੱਤਰ ਪ੍ਰਦੇਸ਼ ਵਿਖੇ 31 ਜਨਵਰੀ 1 ਤੇ 2 ਫਰਵਰੀ 2026 ਨੂੰ ਫਰੀ ਮੈਡੀਕਲ ਕੈਂਪ ਲਗਵਾਇਆ ਜਾ ਰਿਹਾ ਹੈ ਇਹ ਕੈਂਪ ਬੇਗੋਪਰਾ ਏਡ ਇੰਟਰਨੈਸ਼ਨਲ ਬ੍ਰਾਂਚ ਭਾਰਤ ਦੇ ਮੁੱਖ ਸੇਵਾਦਾਰ ਸ਼੍ਰੀ ਲਸ਼ਮਨ ਲਾਲ ਜੀ ਬੰਗੜ ਸੀਨੀਅਰ ਆਰਗੇਨਾਈਜ਼ਰ ਮਨਦੀਪ ਕੁਮਾਰ ਜੀ ਬੰਗੜ ਦੀ ਅਗਵਾਈ ਹੇਠ ਅਤੇ ਮਹਰ ਡਾਕਟਰਾਂ ਦੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਬਡਬੁਲੀਆਂ ਸੇਵਾਵਾਂ ਦੇ ਸਹਿਯੋਗ ਨਾਲ ਲਗਵਾਇਆ ਜਾਂਦਾ ਹੈ ਇਸ ਕੈਂਪ ਨੂੰ ਲਗਵਾਉਣ ਦਾ ਮਕਸਦ ਗੁਰੂ ਜੀ ਦੇ ਗੁਰਪੁਰਬ ਮਨਾਉਣ ਗਈ ਸੰਗਤ ਦੀ ਸਿਹਤ ਸੰਭਾਲ ਕਰਨਾ ਹੈ ਤਾਂ ਜੋ ਖੁਸ਼ੀਆਂ ਨਾਲ ਗਈ ਸੰਗਤ ਰਾਜੀ ਖੁਸ਼ੀ ਆਪਣੇ ਘਰੇ ਵਾਪਸ ਜਾਵੇ ਬੇਗੋਂਪੁਰਾ ਏਡ ਇੰਟਰਨੈਸ਼ਨਲ ਭਾਰਤ ਬ੍ਰਾਂਚ ਦੀ ਟੀਮ ਵੱਲੋਂ ਪਿਛਲੇ ਸਾਲਾਂ ਦੌਰਾਨ ਹਜ਼ਾਰਾਂ ਦੀ ਤعداد ਦੇ ਵਿੱਚ ਸ਼ਰਧਾਲੂਆਂ ਦਾ ਫ੍ਰੀ ਇਲਾਜ ਕੀਤਾ ਗਿਆ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰ ਤੇ ਕਾਂਸੀ ਬਨਾਰਸ ਹਾਜ਼ਰੀ ਭਰਨ ਲਈ ਜਾਂਦੀਆਂ ਹਨ ਅਗਰ ਆਪ ਜੀ ਦੇ ਕਿਸੇ ਵੀ ਦੇਸ਼ ਵਦਿਸ ਜਾਂ ਸ਼ਹਿਰ ਵਿੱਚੋਂ ਸੰਗਤ ਜਾ ਰਹੀ ਹੈ ਤਾਂ ਆਪ ਜੀ ਨੂੰ ਬੇਨਤੀ ਹੈ ਕਿ ਬੇਗੋਂਪਰਾ ਏਡ ਇੰਟਰਨੈਸ਼ਨਲ ਵੱਲੋਂ ਲਗਵਾਈ ਜਾ ਰਹੇ ਮੈਡੀਕਲ ਕੈਂਪ ਤੇ ਜਾ ਕੇ ਸੇਵਾਦਾਰਾਂ ਨੂੰ ਅਸ਼ੀਰਵਾਦ ਜ਼ਰੂਰ ਦਿਓ ਸੰਗਤਾਂ ਦਾ ਅਸ਼ੀਰਵਾਦ ਡਾਕਟਰ ਸਹਿਬਾਨਾਂ ਨੂੰ ਸੇਵਾ ਕਰਨ ਲਈ ਅਤੇ ਉਸ਼ਾਹਤ ਹੋਣ ਲਈ ਹੋਰ ਪ੍ਰੇਰਿਤ ਕਰੇਗਾ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 699 ਗੁਰਪਰਦੇ ਸੂ ਸਹਾ ਸੰਗਤ ਨੂੰ ਕੋਟਨ ਕੋਟ ਮੁਬਾਰਕਬਾਦ ਹੋਵੇ ਜੀ ਅਗਰ ਆਪ ਜੀ ਦਾ ਕੋਈ ਸੁਝਾਅ ਜਾਂ ਕੋਈ ਸਲਾਹ مشورہ ਹੋਵੇ ਤਾਂ ਆਪ ਜੀ ਦਾ ਸਵਾਗਤ ਹੈ ਤਾਂ ਜੋ ਗੁਰੂ ਸਾਹਿਬ ਜੀ ਦੇ 650ਵੇਂ ਸਤਾਬਦੀ ਗੁਰਪਰ ਸਮਾਗਮ ਤੇ ਸੰਗਤਾਂ ਲਈ ਹੋਰ ਵਧੀਆ ਪ੍ਰਬੰਧ ਕਰ ਸਕੀਏ ਵਧੇਰੀ ਜਾਣਕਾਰੀ ਲਈ ਤੁਸੀਂ ਬੇਗਮਪੁਰਾ ਏਡ ਇੰਟਰਨੈਸ਼ਨਲ ਭਾਰਤ ਬ੍ਰਾਂਚ ਜਾ ਹੈੱਡ ਆਫਿਸ ਫ੍ਰਾਂਸ ਨਾਲ ਸੰਪਰਕ ਕਰ ਸਕਦੇ ਹੋ ਧੰਨਵਾਦ ਕਰਦਾ ਅਦਾਰਾ ਬੇਗਮਪੁਰਾ ਐਡ ਇੰਟਰਨੈਸ਼ਨਲ ਹੈੱਡ ਆਫਿਸ ਫ੍ਰਾਂਸ ਜਗੁਰਦੇਵ ਤਨਗੁਰਦੇਵ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ